ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਮਿੱਤਰੋ ਤੁਹਾਡਾ ਨਵੇਂ ਬਲੌਗ 'ਚ। ਮਿੱਤਰੋ, ਰਾਤ ਮੀਂਹ, ਮਤਲਬ ਕਿ ਸੌਰੀ, ਕੱਲ੍ਹ ਪਿਆ ਮੀਂਹ ਸਾਰਾ ਦਿਨ ਤੇ ਮੱਛਰ ਇੰਨਾ ਜ਼ਿਆਦਾ, ਬੁਰਾ ਹਾਲ ਹੋਇਆ ਪਿਆ। ਹੁਣ ਡੰਗਰ ਡੁੰਗਰ ਬੰਨ੍ਹੇ ਨੇ ਅੰਦਰ। ਸੰਤੋਸ਼ ਨੂੰ ਸਵੇਰ ਦਾ ਭੇਜਤਾ ਸੀ ਖਾਦ ਲੈ ਕੇ, ਉਹ ਗਿਆ ਏ। ਤੇ ਹੁਣ ਮਿੱਤਰੋ ਆਪਾਂ ਵੀ ਚੱਲਨੇ ਆਂ ਉੱਧਰ, ਵਿੰਨੇ ਮੋਲ ਚਾਲ ਜਾ ਕੇ। ਲੋ ਵੀ ਮਿੱਤਰੋ, ਮੌਸਮ ਅੱਜ ਇੱਕ ਵਾਰੀ ਤੇ ਥੋੜ੍ਹੀਆਂ ਜਿਹੀਆਂ ਕਣੀਆਂ ਆ ਗਈਆਂ ਸਨ, ਬਾਕੀ ਬਚਾਅ ਹੀ ਏ, ਫਿਰ ਝੜ ਗਿਆ ਮਤਲਬ ਕਿ। ਬਾਕੀ ਹੁਣ ਵੇਖੋ ਅੱਗੇ, ਨਾ ਹੀ ਆਏ ਪਰਮਾਤਮਾ ਦੀ ਮਿਹਰ ਨਾਲ ਤਾਂ ਸਹੀ ਏ। ਬਾਕੀ ਮਿੱਤਰੋ, ਝੋਟਾ ਖਲੋਤਾ ਆਪਣਾ, ਇਹ ਕੱਲ੍ਹ ਡਿੱਗ ਪਿਆ ਸੀ ਉੱਥੇ, ਉਸ ਤੋਂ ਬਾਅਦ ਨਾ ਧੋਣ ਧੂਣ ਦਾ ਟਾਈਮ ਨਹੀਂ ਲੱਗਾ ਉੱਕਾ। ਫੋਨ ਆਇਆ ਸੰਤੋਸ਼ ਦਾ, ਮੈਂ ਜਾਣਾ ਸੀ ਭੋਗ ਤੇ, ट्रैक्टर गिर गया है, तो अति ना मिट्टी ने खींच लिया टायर। ਇਹ ਰਾਸਾ ਨਾ ਰੁਕਿਆ, ਚੱਲ ਕੋਈ ਗੱਲ ਨਹੀਂ। हैं संतोष, टायर खींच लिया मिट्टी ने? मिट्टी ने टायर खींच लिया था। मेरे को ना हासा, कहता मिट्टी ने टायर खींच लिया। ਉਹ ਭੈਣ ਚੋ ਪਤਾ ਕੀ ਜਾਂਦੀ ਮਿੱਤਰੋ, ਇਹਨਾਂ ਚ ਵੀ ਵੱਜ ਗਈ ਏ। ਸਿੱਧਾ ਡੇਢ ਡੇਢ ਕੱਟਾ ਮਾਰੀ ਉਹਨੇ ਹੁਣ ਤੇ ਕਿੱਲੇ ਦੇ ਹਿਸਾਬ ਨਾਲ, ਹੈਂ?
ਪਾਂਚ ਹੋਣੇ ਹੈਂ, 5 ਕਿੱਲਾ।
ਹਾਂ, ਅੱਠ ਕੱਟੇ ਉਹਨਾਂ ਚ ਪੈ ਜਾਣਗੇ, ਸੱਤ ਅੱਠ ਕੱਟੇ। ਪੇਡੇ ਉੱਚੇ ਨੀਚੇ ਤਾਂ ਕੋਈ ਨਹੀਂ, ਸਾਫ਼ ਹੈ ਨਾ ਬਿਲਕੁਲ? ਲਓ ਮਿੱਤਰੋ, ਆਪਣੀ 31 ਹੈ ਤੇ ਆ ਕਰੋ ਚੈੱਕ। ਵਾਹਿਗੁਰੂ ਦੀ ਮਿਹਰ ਨਾਲ, ਸੱਚੇ ਪਾਤਸ਼ਾਹ ਦੀ, ਸੈੱਟ ਏ ਕੰਮ। ਬਾਕੀ ਉਹ ਵੇਖੋ, ਉਹ ਜਗ੍ਹਾ ਜਿੱਥੇ ਦਵਾਈ ਪਈ ਸੀ ਅੱਜ ਤੋਂ 3.5, 4 ਸਾਲ ਪਹਿਲਾਂ, ਮਤਲਬ ਕਿ ਤਿੰਨ ਸੀਜ਼ਨ ਤਾਂ ਆਰਾਮ ਨਾਲ ਹੋ ਗਏ ਨੇ ਨਾ, 3 ਸਾਲ ਤੇ ਆਰਾਮ ਨਾਲ ਹੋ ਗਏ ਨੇ। ਤੇ ਕਣਕਾਂ 'ਚ ਪਈ ਸੀ। ਤੇ ਵੇਖ ਲਓ ਮਿੱਤਰੋ, ਹਜੇ ਤੱਕ ਨਹੀਂ ਕੋਈ ਸ਼ੈ ਹੁੰਦੀ ਉੱਥੇ। ਇਹ ਗੰਦ ਵਾਲੀ ਦਵਾਈ ਤੇ ਇੰਨੀ ਗੰਦੀ ਦਵਾਈ ਨਾ, ਇੰਨੀ ਗੰਦੀ, ਸਮਝੋ ਕੰਮ ਬਾਹਰ ਆ। ਬਾਕੀ ਮਿੱਤਰੋ, ਉਹ ਉੱਥੇ ਗੁੱਠ ਜਿਹੀ ਮਰੀ ਇੱਕ, ਉੱਥੇ ਪੇਡੇ ਲਾ ਦਿੰਨੇ ਆਂ, ਇੱਕ ਦੋ ਇੱਥੇ ਲਾਣ ਵਾਲੇ ਨੇ, ਆਹ ਲਾ ਦਿੰਨੇ ਆਂ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਮਿੱਤਰੋ। ਇਹ ਆਪਣੀ ਹੋ ਗਈ ਅੱਜ, ਤੁਸੀਂ ਮੰਨ ਲਓ ਵੀ ਅੱਜ ਤਰੀਕ ਏ 1 ਤੇ 31, 32 ਕੁ ਦਿਨਾਂ ਦੀ ਹੋ ਗਈ ਏ। 28, 29 ਤਰੀਕ ਨੂੰ ਆਪਾਂ ਲਾਣੀ ਸ਼ੁਰੂ ਕੀਤੀ ਸੀ, ਪਰ ਨਹੀਂ, ਇਹ ਤਾਂ ਸੱਚ ਲਾਸਟ 'ਚ ਲਾਈ ਏ ਬਿਲਕੁਲ। ਇਹ ਤੇ 1 ਜਾਂ 2 ਤਰੀਕ ਨੂੰ ਲਾਈ, ਉਹ 30 ਕੁ ਦਿਨਾਂ ਦੀ ਹੋਈ ਏ ਮਿੱਤਰੋ, ਬਸ ਅਜੇ 30 ਕੁ ਦਿਨਾਂ ਦੀ, 29, 30 ਦਿਨਾਂ ਦੀ। ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ। ਬਸ ਇਹਦੇ 'ਚ ਇੱਕੋ ਕਮੀ ਹੈ, ਮੰਨ ਲਓ ਬਿਨਾਂ ਬਿਮਾਰੀ ਤੋਂ ਵੀ ਇਹਦੇ 'ਚ ਨਾ ਜਿਵੇਂ ਕਈ ਕਈ ਪੇਡੇ ਵਿਰਲੇ ਵਿਰਲੇ ਮਰਦੇ ਨੇ, ਹੋਰ ਕੋਈ ਦਿੱਕਤ ਨਹੀਂ ਗਾ।
ਰਿਸ਼ਤੇਦਾਰਾਂ ਆਪਣਿਆਂ ਵੀ ਲਾਈ ਸੀ ਪਿਛਲੇ ਸਾਲ, ਉਹ ਵੀ ਆਂਹਦੇ ਹਨ ਵੀ ਵਿਰਲੇ ਵਿਰਲੇ ਪੇਡੇ ਤੇ ਜੇ ਮਰਦੇ ਨੇ, ਜੇ ਬਿਮਾਰੀ ਹੋਏ ਨਾ ਹੋਏ ਤਾਂ ਵੀ। ਬਾਕੀ ਮਿੱਤਰੋ, ਉਹ ਵੇਖੋ, ਉਹਦਾ ਤੇ ਇਹਦਾ ਰੰਗ ਦਾ ਫਰਕ ਚੈੱਕ ਕਰੋ। ਉਹਨੂੰ ਖਾਦ ਪਾਈ ਸੀ ਕੱਲ੍ਹ, ਨਾ ਪਰਸੋਂ, ਤੇ ਕੱਲ੍ਹ ਪੈ ਗਿਆ ਮੀਂਹ, ਰੰਗ ਬੰਨ੍ਹਤੇ ਮੀਂਹ ਨੇ, ਤੇ ਇਹਨੂੰ ਅੱਜ ਪਾ ਦੇਣੀ ਐ, ਤੇ ਮੌਸਮ ਅੱਜ ਵੀ ਖਰਾਬ ਐ। ਬਾਕੀ ਅੱਗੇ ਅੱਗੇ ਲੱਗ ਜਾਂਦਾ ਪਤਾ। ਆਹ ਨੱਕਾ ਤੇ ਮਿੱਤਰੋ ਦਿੱਤਾ ਬੰਨ੍ਹ, ਪਾਣੀ ਬੜਾ ਝੜ ਗਿਆ, ਬੜਾ ਜ਼ਿਆਦਾ। ਤੇ ਇੱਧਰ ਆਪਾਂ ਪਾ ਦਿਆਂਗੇ ਕੱਲ੍ਹ ਨੂੰ ਖਾਦ। ਆਹ ਨੱਕਾ ਰਹਿ ਗਿਆ, ਆਹ ਵੀ ਬੰਨ੍ਹਦੇ ਨੇ, ਇਹਦੇ ਚੋਂ ਵਿਰਲਾ ਵਾਂਝਾ ਜਿਹਾ ਪਾਣੀ ਆਉਂਦਾ ਪਿਆ। ਉਹ ਵੇਖੋ ਸਾਹਮਣੇ ਮਿੱਤਰੋ, ਪਾਣੀ ਤੇ ਮਤਲਬ ਕਿ ਥੋੜ੍ਹਾ ਈ ਰਹਿ ਗਿਆ ਪਿੱਛੇ, ਇੰਨਾ ਕੋਈ ਨੀ ਗਾ, ਪਰ ਵਿਰਲਾ ਵਾਂਝਾ ਜਿਹਾ ਆਈ ਜਾਂਦਾ। ਹਣ ਐਵੇਂ ਕਰਨੇ ਆਂ, ਬੰਨ੍ਹ ਦਿੰਨੇ ਆਂ ਜਾਂ ਤੇ ਫਿਰ ਆਪਣਾ ਰੁਕ ਜੇਗਾ ਇੰਨੇ ਨਾਲ। ਬਾਕੀ ਮਿੱਤਰੋ, ਆਹ ਆਪਣੀ ਜਿਹੜੀ ਲੇਟ ਲੱਗੀ ਸੀ ਉਹ ਬਸ, ਬਾਕੀ ਤੇ ਕੰਮ ਸਹੀ ਐ। ਥੋੜ੍ਹੀ ਜਿਹੀ ਇਹ ਭੈੜੀ ਲੱਗਦੀ ਵੀ ਜਿੱਥੇ ਮੰਨ ਲਓ ਵੀ ਪਹਿਲੀ ਏ, ਉਹ ਉੱਚੀ ਏ, ਜਿਹੜੀ ਮਤਲਬ ਕਿ ਪਛੇਤਰੀ ਲੱਗੀ ਏ, ਉਹ ਥੋੜ੍ਹੀ ਜਿਹੀ ਨੀਵੀਂ, ਉੱਚੀ ਨੀਵੀਂ ਜਿਹੀ ਬੜੀ ਭੈੜੀ ਲੱਗਦੀ ਮੁੰਜੀ। ਐਵੇਂ ਲੱਗਦਾ ਜਿਵੇਂ ਖਾਦਾਂ ਦਵਾਈਆਂ ਬਰਾਬਰ ਨਹੀਂ ਪਈਆਂ। ਆਹ ਵੇਖੋ, ਆਹ ਇੱਥੋਂ ਜਿਵੇਂ ਸੰਘਣੀ ਏ, ਇੱਥੋਂ ਅਜੇ ਮੰਨ ਲਓ ਵੀ ਪੇਡਾ ਮਾਰਨਾ ਏ, ਤੇ ਉਹ ਕਰੋ ਚੈੱਕ, ਇੱਥੋਂ ਬੜੀ ਉੱਚੀ ਨੀਵੀਂ ਏ, ਤਾਂ ਕਰਕੇ। ਹੋਰ ਤੇ ਕਮ ਸਹੀ ਏ, ਆਹੀ ਚੀਜ਼ ਥੋੜ੍ਹੀ ਜਿਹੀ ਭੈੜੀ ਲੱਗਦੀ ਏ। ਚਲੋ, ਹੋਰ 10 ਕੁ ਦਿਨਾਂ ਤੱਕ ਇਹਨੂੰ ਖਾਦ ਇੱਧਰ ਇੱਧਰ ਮਾਰ ਦਾਂਗੇ, ਹੋ ਜੇਗੀ ਚੰਗੀ। ਆ ਵੇਖੋ ਮਿੱਤਰੋ, ਆਪਣੀ 75 ਏ। ਨਾਲ ਨਾਲ ਗੰਦ ਗੁੰਦ ਤੇ ਸਪਰੇਅ ਇਹਦੇ ਤੇ ਕੀਤੀ ਤੇ ਹੈ ਸੀ, ਪਰ ਥੱਲੜੇ ਪਾਸੇ ਮਰਿਆ ਕੋਈ ਨਹੀਂ। ਮੰਨ ਲਓ ਕੁਛ ਤੇ ਮੀਂਹ ਆ ਗਿਆ ਸੀ ਉਦਣ ਨਾਲੋਂ ਨਾਲ ਈ, ਮੀਂਹ 'ਚ ਮੰਨ ਲਓ ਕੰਮ ਨਹੀਂ ਕੀਤਾ ਦਵਾਈ ਨੇ। ਤੇ ਬਾਕੀ ਇਹਨੂੰ ਮਿੱਤਰੋ ਹੋਰ 5 ਜਾਂ ਹਫ਼ਤੇ ਦੇ ਵਿੱਚ ਵਿੱਚ, 5-7 ਦਿਨਾਂ ਦੇ ਵਿੱਚ ਵਿੱਚ ਪਦਾਨ ਪਾ ਦਿਆਂਗੇ, ਨਾਲ 5-5, 7-7 ਕਿਲੋ ਖਾਦ, ਨਾਲੇ ਪਦਾਨ। ਮੌਸਮ ਫਿਰ ਮੀਂਹ ਵਾਲਾ ਹੋਇਆ, ਪਰ ਗੁੰਮ ਬੜਾ ਜ਼ਿਆਦਾ ਲੱਗ ਗਿਆ। ਗੁੰਮ ਇੰਨਾ ਜ਼ਿਆਦਾ ਲੱਗਾ ਨਾ, ਬੁਰਾ ਹਾਲ ਹੋਇਆ ਪਿਆ। ਆਹ ਵੇਖੋ ਪਾਣੀ, ਪਾਣੀ ਅਜੇ ਵੀ ਨਹੀਂ ਘਟਦਾ ਪਿਆ, ਪਾਣੀ ਉਵੇਂ ਦਾ ਉਵੇਂ ਈ ਐ ਮੰਨ ਲਓ। ਤੇ ਸਪਰੇਅ, ਇਹ ਖਾਦਾਂ ਮਿੱਤਰੋ ਆਪਣੀ ਕੱਲ੍ਹ ਨੂੰ, ਕੱਲ੍ਹ ਸ਼ਾਇਦ ਨਿਬੜ ਜੇਗਾ ਆਪਣਾ। ਉਹ ਲੱਗਾ ਸੰਤੋਸ਼ ਪਾਣ। ਹੁਣ ਮਤਲਬ ਕਿ ਦਿਨ ਪੂਰੇ ਹੋ ਚੱਲੇ ਨੇ ਤੇ ਇਸ ਕਰਕੇ ਆਪਾਂ ਤੇ ਮਤਲਬ ਕਿ ਡੇਢ ਡੇਢ ਕੱਟਾ ਇਕੱਠਾ ਈ ਠੋਕੀ ਆਉਂਦੇ ਆਂ। ਮੰਨ ਲਓ ਕੱਟਾ ਪਾਵਾਂਗੇ, ਫਿਰ ਮਤਲਬ ਕਿ 5-7 ਦਿਨ ਖਲੋ ਕੇ ਅੱਧਾ ਕੱਟਾ, ਪੌਣਾ ਕੱਟਾ ਫਿਰ ਪਾਉਂਦੇ ਫਿਰਾਂਗੇ। ਇਸ ਕਰਕੇ ਸਰਾਫਾ, ਸ਼ਾਇਦ ਸਰਾਫਾ ਦਵਾਈ ਏ, ਚਾਚੇ ਹੋਰਾਂ ਪਾਈ ਸੀ, ਉਹਦੇ ਨਾਲ ਮੰਨ ਲਓ ਵੀ ਜੇ ਕੋਈ ਪੇਡਾ ਰੁਕਿਆ ਰਕਿਆ ਉਹ ਵੀ ਟੁਰ ਪੈਂਦਾ। ਉਹ ਪਾਤੀ ਨਾਲ ਤੇ ਹੁਣ ਕਲੀਅਰ ਹੋ ਜਾਏਗਾ ਕੰਮ। ਬਾਕੀ ਵੈਸੇ ਇੱਕ ਏ ਕਰਮਾਂ ਵਾਲੀ ਬਰਾਬਰ ਏ, ਕੋਈ ਐਡੀ ਦਿੱਕਤ ਪਰੇਸ਼ਾਨੀ ਕੋਈ ਨਹੀਂ ਗੀ। ਪਾਣੀ ਏ ਮੰਨ ਲਓ, ਚਲੋ ਪਾਣੀ ਉਤਰ ਜੇਗਾ 2-4 ਦਿਨਾਂ ਦੇ ਵਿੱਚ ਵਿੱਚ।
ਇਹੀ ਹੋ ਸਕਦਾ ਐ। ਬਾਕੀ ਮਿੱਤਰੋ, ਮੀਂਹ ਨਾ ਪਏ ਹੁਣ ਤੇ ਸਹੀ ਏ, ਪਰ ਜਿਵੇਂ ਦਾ ਮੌਸਮ ਏ, ਅੱਜ ਦਾ ਵੀ 80% ਏ, ਤੇ ਜੇ ਪੈਣ ਲੱਗਿਆ ਤੇ ਇੱਕੋ ਦਮ ਹੀ ਪੈਣ ਲੱਗ ਜਾਂਦਾ, ਪਤਾ ਵੀ ਨਹੀਂ ਲੱਗਦਾ। ਮੌਸਮ ਦੇ ਹਿਸਾਬ ਨਾਲ ਹੁਣ ਥੋੜ੍ਹਾ ਜਿਹਾ ਟਾਲਾ ਏ। ਅਗੇਤਰੀਆਂ ਨੂੰ ਮਤਲਬ ਕਿ ਥੋੜ੍ਹੀ ਜਿਹੀ ਜਿਹੜੀ ਪਈ ਏ, ਬਿਮਾਰੀ ਪਈ ਏ, ਤੇ ਪਛੇਤਰੀਆਂ ਦਾ ਥੋੜ੍ਹਾ ਜਿਹਾ ਮਿੱਤਰੋ ਰਿਹਾ ਟਾਲਾ। ਬਾਕੀ ਅੱਗੋਂ ਲੋਕ ਜੇ ਪਛੇਤਰੀ ਲਾਣ ਲੱਗ ਗਏ ਤੇ ਉਵੇਂ ਹੋਰ ਨਾ ਕੋਈ ਦਿੱਕਤ ਪਰੇਸ਼ਾਨੀ ਆ ਜਾਏ, ਕੋਈ ਸਮਝੋ ਕੰਮ ਬਾਹਰ ਏ। ਚਲੋ ਮਿੱਤਰੋ, ਬਾਕੀ ਆਪਾਂ ਚੱਲਦੇ ਆਂ ਹੁਣ ਉੱਧਰ, ਉੱਧਰ ਵੀ ਗੇੜਾ ਮਾਰ ਕੇ ਆਉਂਦੇ ਆਂ। ਪਾਣੀ ਪੂਣੀ ਟੁੱਟੇ ਨੇ ਅੱਗੇ ਜਾਣਦੇ ਨੇ, ਨਾਲੇ ਜਿਨ੍ਹਾਂ 'ਚ ਖਾਦਾਂ ਪੈ ਜਾਂਦੀਆਂ ਨੇ ਉਹਨਾਂ ਦੇ ਦਿੱਤੇ ਨੇ ਬੰਨ੍ਹ। ਬਾਕੀ ਹੌਲੀ ਹੌਲੀ ਪੀ ਜਾਣਗੇ ਸਾਰੇ। ਤੇ ਪਦਾਨ ਆਪਾਂ 3 ਤੇ 2 5 ਤੇ 2 7 ਤੇ 6 13, ਹਫ਼ਤੇ ਡੇਢ ਦੇ ਵਿੱਚ ਵਿੱਚ 15 ਕੁ ਕਿੱਲਿਆਂ ਦੇ ਵਿੱਚ ਪਦਾਨ ਪਾ ਦਿਆਂਗੇ। ਫਿਰ ਬਾਕੀਆਂ 'ਚ ਮਿੱਤਰੋ 10 ਕੁ ਦਿਨ ਖਲੋ ਕੇ। ਬਾਕੀ ਮਿੱਤਰੋ, ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਵੀਰ ਵੀ ਪਦਾਨ ਕਿੰਨੇ ਟਾਈਮ ਦੀ ਫਸਲ ਨੂੰ ਪਾਣੀ ਚਾਹੀਦੀ। ਮੰਨ ਲਓ ਵੀ ਅਸੀਂ ਤੇ ਜਿਵੇਂ ਹੁਣ 75 ਏ, ਉਹਨੂੰ ਪਾ ਦਿੰਦੇ ਆਂ 55 ਤੋਂ 60 ਦਿਨਾਂ ਦੇ ਵਿੱਚ ਵਿੱਚ। ਤੇ 26 ਥੋੜ੍ਹੀ ਜਿਹੀ ਛੇਤੀ ਆ ਜਾਂਦੀ ਏ, 26 ਨੂੰ ਮੰਨ ਲਓ ਵੀ 2-4 ਦਿਨ ਪਹਿਲਾਂ ਪਾ ਦਈਦਾ, ਮਤਲਬ ਕਿ ਗੱਭੇ ਆਉਣ ਤੱਕ ਪਾ ਦਈਦੀ, ਬਸ ਨਿਬੇੜ ਦਿੰਦੇ ਆਂ ਕੰਮ। ਬਾਕੀ ਆਪਦੀ ਆਪਦੀ ਸਮਝ ਏ, ਜਿਵੇਂ ਕਈ ਹੁਣ ਇਹਦਾ ਨਾਮ ਕੀ ਏ, ਹੁਣ ਚਾਚੇ ਹੋਰੀਂ ਨੇ, ਉਹ ਹੁਣ ਪਾ ਦੇਣ ਲੱਗੇ ਨੇ ਮੰਨ ਲਓ। ਬਾਕੀ ਮਿੱਤਰੋ, ਸਾਰੇ ਆਪਣੇ ਹਿਸਾਬ ਕਿਤਾਬ ਨਾਲ ਚੱਲਦੇ ਨੇ। ਮੁੰਜੀ ਕਰਮਾਂ ਵਾਲੀ ਐਤਕੀਂ ਸਹੀ ਏ, ਬਾਕੀ ਅੱਗੇ ਪਰਮਾਤਮਾ ਦੇ ਰੰਗ। ਲੋ ਮਿੱਤਰੋ, ਖਾਦ ਦਾ ਆਪਣਾ ਨਿਬੜ ਚੱਲਾ, ਡੇਢ ਡੇਢ ਕੱਟਾ ਪਾ ਕੇ ਤੇ ਆਪਾਂ ਨਿਬੇੜੀ ਹੁੰਦੇ ਆਂ ਬਸ। ਇਸ ਤੋਂ ਬਾਅਦ ਹੁਣ ਤੇ ਲੋੜ ਵੀ ਕੋਈ ਨਹੀਂ ਵੈਸੇ, ਮਤਲਬ ਕਿ ਮੰਨ ਕੇ ਚੱਲੋ ਇਹ 30-32 ਕੁ ਦਿਨਾਂ ਦੀ ਹੋ ਗਈ ਏ ਤੇ ਲਾਸਟ ਖਾਦ ਪੈ ਚੱਲੀ ਏ। ਪਹਿਲੀਆਂ ਦੋ ਖਾਦਾਂ ਛੇਤੀ ਪੈ ਗਈਆਂ ਹਨਾ, ਹੁਣ ਵਿੱਚ ਹਫ਼ਤਾ ਡੇਢ ਲੰਘ ਗਿਆ ਤੇ ਹੁਣ ਮਿੱਤਰੋ ਆਪਾਂ ਪਾ ਕੇ ਤੇ ਨਿਬੇੜ ਦੇਣ ਲੱਗੇ ਆਂ। ਪਾਣੀ ਪੂਣੀ ਨਿੱਤਰ ਗਿਆ ਸਾਰਾ, ਨਿਕਲ ਗਿਆ ਇੱਕ ਵਾਰੀ। ਪਿੱਛੋਂ ਵੀ ਨੱਕੇ ਨੁੱਕੇ ਬੰਨ੍ਹਤੇ ਨੇ ਤੇ ਪਾਣੀ ਨਿਕਲ ਗਿਆ ਮਿੱਤਰੋ ਸਾਰਾ। ਥੋੜ੍ਹਾ ਬਹੁਤਾ ਜਾਂਦਾ ਉਹ ਜਾਣ ਦਿੰਦੇ ਆਂ, ਚੱਲਦਾ ਰਹੇਗਾ। ਤੇ ਬਸ ਹੁਣ ਖਾਦ ਪਾ ਕੇ, ਸੌਰੀ, ਨੱਕੇ ਬੰਨ੍ਹਤੇ ਨੇ ਤੇ ਖਾਦ ਸੰਤੋਸ਼ ਲੈ ਗਿਆ, ਉਹ ਕਰੋ ਚੈੱਕ। ਅੱਜ ਨਿਬੜ ਜੇਗਾ ਸਾਰਾ A to Z ਖਾਦ ਦਾ ਵੀ। 2 ਕਿੱਲੇ ਇੱਧਰ ਰਹਿ ਗਏ ਨੇ, ਆਪਾਂ ਰਲਾ ਦਿੰਨੇ ਆਂ ਤੇ ਨਿਬੜੇਗਾ ਕੰਮ। ਲੋ ਵੀ ਚੋਬਰੋ, ਉਹਨਾਂ ਤਿੰਨਾਂ 'ਚ ਪੈ ਗਈ ਏ, ਇਹਦੀ ਵੀ ਰਲਾਤੀ ਤੇ ਇਹਦੀ ਵੀ ਰਲਾਤੀ, ਨਿਬੜਿਆ ਕੰਮ। ਗਲਵਜ਼ਾਂ ਦਾ ਬੜਾ ਫਾਇਦਾ ਏ। ਅਕ ਪੱਠਾ ਪਾਇਆ, ਉਹ ਸੀ ਸੰਤੋਸ਼ ਨੇ, ਸੱਜੇ ਹੱਥ ਵਾਲਾ ਹੀ ਦੋਵੇਂ ਪਾਉਂਦਾ, ਕਿਉਂਕਿ ਉਹਦਾ ਨਾਮ ਕੀ, ਖੱਬੇ ਹੱਥ 'ਚ ਜਾਂਦਾ, ਭਾਜੀ ਲੋੜ ਨਹੀਂ ਪੈਂਦੀ ਤੇ ਖੱਬੇ ਹੱਥ ਨਾਲ ਹੀ ਮਾਰ ਲਓ, ਖਾਦ ਮਾਰਨੀ ਹੁੰਦੀ ਏ। ਤੇ ਬਾਕੀ ਕਰੋ ਚੈੱਕ।
ਆਹ ਚਾਚੀ ਹੋਰਾਂ ਮਿੱਤਰੋ ਪਾਈ ਸੀ ਨਾਲ ਸਫਾਰਾ, ਸਰਾਫਾ, ਪਤਾ ਨਹੀਂ ਕੀ ਨਾਮ ਹੈ ਸਰਾਫਾ, ਮੈਂ ਵਿਖਾਨਾ ਤੁਹਾਨੂੰ। ਰਿਜ਼ਲਟ ਬੜਾ ਟੌਪ ਦਾ ਸਰਾਫਾ, ਬੜੇ ਟੌਪ ਦਾ ਰਿਜ਼ਲਟ ਇਹਦਾ। ਤੇ ਆਪਾਂ نوں وی ایہہ سی وی ਲਾਸਟ ਖਾਦ ਪਾਣੀ ਹੈ, ਚਲੋ ਨਾਲ ਕੁਛ ਪੈ ਜੇ। ਆਹ ਮਿੱਤਰੋ ایہدی ہو جائے گی، ਆਹ والی ایہدی ہو جائے گی۔ ਤੇ ہن آپاں اک واری ਸਾਰੀਆਂ ਵੱਟਾਂ ਤੇ ਮਾਰ ਕੇ ਆਉਂਦੇ آں ਗੇੜਾ A to Z। کوئی ਨੱਕਾ ਨੁੱਕਾ ਰਹਿ ਗਿਆ ਹੋਵੇ ਤੇ ਬੰਦ ਕਰ ਦਿਆਂਗੇ, ਨਾਲੇ ਤੁਹਾਨੂੰ ਕੰਡੀਸ਼ਨ ਵਿਖਾਨੇ ਆਂ ਮੰਜੀ ਦੀ ਸਾਰੀ। ਇੱਥੇ ਆਪਾਂ ਪਾਣੀ ਸੀ ਮਿੱਟੀ ਤੇ ਪ੍ਰੈਸ਼ਰ ਕਰੋ ਚੈੱਕ ਪੰਪ ਦਾ। ਮੈਨੂੰ ਤੇ ਹੀ ਨਹੀਂ ਸਾਰੀ ਜਗ੍ਹਾ ਜਿੰਨੇ ਮਾਰਨਾ, ਆਹ ਕਰੋ ਚੈੱਕ, ਬੜਾ ਪ੍ਰੈਸ਼ਰ ਇਹ ਵੀ ਪੰਪ ਦਾ, ਐਵੇਂ ਕਹੀ ਜਾਈਏ। ਪਾਣੀ ਵੀ ਮਿੰਟੋ ਮਿੰਟ ਹੀ ਲਾਂਦਾ ਤਸੱਲੀਆਂ ਨਾਲ, ਪ੍ਰੈਸ਼ਰ ਵੀ ਪੂਰਾ ਤਸੱਲੀਆਂ ਦਾ। ਉਹ ਉੱਥੇ ਤੱਕ ਜਾਂਦਾ ਪ੍ਰੈਸ਼ਰ, ਵੇਖ ਲਓ। ਅੱਜ ਮਿੱਤਰੋ ਰੱਖੜੀ ਏ, ਸਾਰੇ ਸੰਦਿਆਂ ਨੂੰ ਬੰਨ੍ਹ ਦਈਏ। ਗੱਡੀ ਨੂੰ ਤੇ ਦਿੱਤੀ ਸੀ ਬੰਨ੍ਹ, ਛੋਟੀ ਗੱਡੀ ਨੂੰ ਬੰਨ੍ਹ ਦਈਏ। ਉਹ ਕਰੋ ਚੈੱਕ, ਗੱਡੀ ਨੂੰ ਤੇ ਬੰਨ੍ਹਤੀ ਸੀ, ਟਰਾਲੀਆਂ ਤੇ ਬਾਕੀ ਸੰਦੇ ਰਹਿ ਗਏ। ਚਲੋ ਲਓ ਵੀ ਮਿੱਤਰੋ,
ਬੰਨ੍ਹ ਦਈਏ ਕਰਮਾਂ ਵਾਲੀ ਨੂੰ ਵੀ।
ਸਾਰੀਆਂ ਰੱਖੜੀਆਂ। ਵੇਖ ਲਾ, ਪੁਰਾਣੀ ਬੱਝੀ ਏ ਇੱਕ ਪਹਿਲਾਂ ਉਹਦੇ ਤੇ, اک ایہدے آ ਕੈਪ ਜਿਹੀ ہن نویں منگائی اے۔
اچھا، اچھا۔
آہ ਟੁੱਟ ਕੇ ਥੱਲੇ ਡਿੱਗ ਗਈ۔ ਪੁਰਾਣੀਆਂ ਸਾਰੀਆਂ ਰੱਖੜੀਆਂ ਬੱਝੀਆਂ ਕਰਮਾਂ ਵਾਲੀਆਂ ਸਾਡੀ।
ہاں۔
اوہدی میں ہن لائی ਵੈਨੀ اوہدی۔ اچھا۔ پچھلے سال والی ਬੱਝੀ سی اجے وی۔
صحیح اے۔
لو مترو، آہ وی بنھ دئیے بابے دی مہر نال۔ پرانیاں وی، ایہہ ہالینڈ تے پہلی واری بنینی اے۔
ہاں، ہالینڈ ایتکی نواں ممبر ایڈ ہویا نا۔
New member.
New member add ہویا۔
مترو بنی پہلی واری۔ تے ایہدے ਤੇ بنا بنھ دئیے آپاں۔ ਵਾਹਿਗੁਰੂ ਸਤਿਨਾਮ। اوہ ਡੱਬਾ لے آئیے، ਮੂੰਹ مٹھے وی کرانے نیں۔
<laughs> صحیح گل، لیاؤنے آ۔
ਡੱਬਾ رک جا، ਮੈਂ ਲੈ ਕੇ ਆਉنا، اک منٹ رک۔
لے لے لے۔
ایتھے کھلو۔ پہلاں اودھر رکھ دئیے نا۔
ہاں، ڈبہ وی آ گیا۔ چک، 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 چک۔ رکھ دو، اگے رکھ دو۔ چلو جی۔ ہتھ کے لبھیا۔ ایہنوں بنھو۔ چلو۔ ایہنوں وی بنھو کرماں والی نوں۔
آپاں مترو ਸਾਰੇ ਸੰਦਿਆਂ ਤੇ ਬੰਨ੍ਹਨੇ آں۔ ایہہ نئیں وی چلو ایہدے تے رنگ رُنگ کرایا سی پچھلی واری، اودوں ہی کوئی نہ کوئی چکر پے گیا سی کچھ۔ ایتکی آپ تے تھوڑا جیہا گھٹ بنائی اے۔
ہاں، بس اودھر۔
اودھر چلیے نا۔
ہالینڈ جی کدھر کھڑے؟ اودھر کھڑے۔ چلو وی کرماں والیا۔ لو جی، ایہنے بنھ تی۔ آ
گئے۔
ਹੁਣ ਰਹਿ ਗਈ ਟਰੈਕਟਰਾਂ ਦੇ ਨਾ।
ਹਾਂ।
ਚੱਲ ਭਾਈ।
ਚਲੋ ਜੀ, ਆ ਜਾਓ ਉੱਧਰ। ਚੱਕੋ ਚੱਕੋ, ਇੱਕ ਆ ਗਿਆ ਈ ਬਹਾਦਰ ਘੋੜਾ।
ਬਹਾਦਰ ਘੋੜਾ ਆ ਗਿਆ।
ਬਹਾਦਰ ਘੋੜਾ ਆ ਗਿਆ। ਹਾਂਜੀ
ਹਾਂਜੀ। ਆਵੇ ਪਿਛਲੇ ਸਾਲ ਦੀ ਅਜੇ ਵੀ ਬੱਝੀ ਆਵੇ। ਇਸ ਤੋਂ ਥੱਲੇ ਆ ਮਹਾਰਾਜ ਦਾ ਉਹ ਜਿਹੜਾ ਨਿਸ਼ਾਨ ਸਾਹਿਬ ਦਾ ਨਹੀਂ ਹੁੰਦਾ।
ਇਹ ਵਾਹਵਾ ਪੁਰਾਣਾ ਬਣੀਚਾ ਹੈ ਕੱਪੜਾ ਨਾ।
ਹਾਂ, ਇਹ ਤੇ ਮੈਂ ਨਾ ਘੱਟੋ ਘੱਟ ਵੀ ਹੋ ਗਏ ਨੇ 5-6 ਸਾਲ।
ਸਹੀ ਗੱਲ ਹੈ, ਬੜਾ ਟਾਈਮ ਹੋ ਗਿਆ ਇਹਨਾਂ ਨੂੰ। ਚੱਕ ਲਓ।
ਲਓ ਜੀ।
ਇੱਥੇ ਬੰਦ ਹੋਣਾ।
ਮੋਹਰ ਆਏ ਖੜੀ। ਪੁਰਾਣੀਆਂ ਤੇ ਆਪਣੀਆਂ ਉਵੇਂ ਦੀਆਂ ਉਵੇਂ ਬੱਝੀਆਂ। ਜੇ ਜਿਹੜੀ ਟੁੱਟ ਜਾਂਦੀ, ਆਪਣੇ ਆਪ ਹੀ ਟੁੱਟਦੀ ਏ। ਜਿਵੇਂ ਹੁਣ ਆਹ ਵੇਖੀਂ ਥੱਲੇ ਵਾਲੀ, ਇਹ ਹੁਣ ਟੁੱਟ ਜੇਗੀ।
ਸਹੀ ਗੱਲ ਹੈ।
ਇੱਕ ਵਾਰੀ ਤੇ ਤਿੰਨ ਇਕੱਠੀਆਂ ਹੋਈਆਂ ਸਨ। ਫਿਰ ਧਵਾਣ ਗਿਆ ਜਦੋਂ ਨਾ, 2-3 ਸਾਲ ਪਹਿਲਾਂ, ਉਦੋਂ ਟੁੱਟ ਗਈ।
ਲਓ। ਹੁਣ ਮੱਥਾ ਟੇਕ ਦੋ। ਸੁਪਰ ਸੀਡਰ ਕੋ ਵੀ
ਬੰਨ੍ਹ ਲਈਏ ਆਪਾਂ। ਵੈਸੇ ਤੇ ਜਦੋਂ ਲਿਆਉਂਦੇ ਆ, ਉਦੋਂ ਵੀ ਆਪਾਂ ਟੇਕਣੇ ਆ।
ਸਹੀ ਗੱਲ ਹੈ।
ਪਰ ਇੱਕ ਵਾਰੀ ਬੰਨ੍ਹ
ਸਹੀ ਗੱਲ ਹੈ, ਇਹ ਚ ਬੰਦ ਸਹੀ ਰਹੇਗੀ।
ਤੁਸੀਂ ਫਿਰ ਕੌਣ ਕੌਣ ਗਏ ਸੋ?
ਕਿੱਥੇ?
ਉੱਥੇ ਹਿਮਾਚਲ ਮੱਥਾ ਟੇਕਣਾ।
ਛਿੰਦੇ ਹੋਰੀ ਨਾਲ।
ਹਾਂ।
ਚਲੋ ਜੀ, ਇਹ ਵੀ ਬਣੇਗੀ। ਹਾਂ, ਆਹੋ, ਇੱਥੇ ਬੰਦ।
ਨਿਬੜੇਗਾ ਕੰਮ ਜਨਰੇਟਰ ਦੇ ਤਾਂ ਸਾਰੇ। ਚਲੋ ਜੀ। ਵਾਹਿਗੁਰੂ ਸਾਹਿਬ।
ਇੱਥੇ ਬੰਦ।
ਲਓ ਜੀ।
ਬਸ ਜੀ। ਟੇਕਤਾ ਮੱਥਾ ਤੇ।
ਡਾਲਾ ਰਹਿ ਗਿਆ।
ਆ ਯਾਰ ਬੰਦ ਇੱਥੇ।
ਡਾਲੇ ਰੱਖ ਕੇ।
ਹੋਰ।
ਬਾਕੀਆਂ ਨੂੰ ਇੱਥੇ ਰੱਖ।
ਇੱਥੇ ਹੀ ਬੰਨੇ ਆਓ।
ਲਓ ਜੀ। ਇਹ ਬਾਬਾ ਜੀ ਦੀ ਡਾਲੇ ਨਾਲ ਨਿਬੜਿਆ ਕੰਮ ਹੈ।
ਗਰਮੀ ਕਿੰਨੀ ਹੈ ਨਾ ਇੱਥੇ।
ਬੜੀ ਗਰਮੀ ਹੈ, ਇੱਥੇ ਗੁੰਮ ਹੈ। ਚਲੋ ਜੀ ਮਿੱਤਰੋ, ਰਹਿ ਗਈਆਂ ਹੁਣ ਆਪਣਾ ਟਰੈਕਟਰ ਰਹਿ ਗਿਆ ਤੇ ਛੋਟੇ ਮੋਟੇ ਸੰਦੇ ਰਹਿ ਗਏ ਨੇ ਯਾਰ।
ਇਹ ਆ ਖਲੋਤਾ ਹੀ ਨਾ। ਇਹ ਬੱਬਾ ਜੀ। ਇਹਦੀ ਪਹਿਲੀ ਰੱਖੜੀ। ਇਹਦੀ ਪਹਿਲੀ ਕਰਮਾਂ ਵਾਲੇ ਦੀ।
ਮਿੱਤਰੋ, ਪਹਿਲੀ ਰੱਖੜੀ, ਪਹਿਲੀ। ਵਾਹਿਗੁਰੂ ਸਾਹਿਬ ਜੀ ਪਾਤਸ਼ਾਹ।
ਹਾਂ। ਸੰਤੋਸ਼, ਕੀ ਹਾਲ ਹੈ? ਵਧੀਆ ਹੈ।
ਵਧੀਆ।
ਆਹ ਕਿਹੜਾ ਈ?
ਬੜਾ।
ਅੱਛا، ਚਾਂਗਰਾ اے۔ میں کہیا ਚਾਂਗਰਾ تے ਬੜੀ۔ ہاں۔
لو، ایہہ ڈرل تے کرماں والی کھلوتی رہندی اے۔
ایہہ وی ساڈے نواں ممبر ایڈ ہویا اے۔ ہیرو۔
آہو۔
ایہہ وی نویں چلا اے۔ لو جی، ایہہ نویں پنتی۔
نویں پیڑی تے۔
نویں پیڑی تے نویں رکھڑی۔
اوہ آپاں لاندے نئیں، اوتے آپاں ماڑا جیہا پچھاں ہو کے بنھ دینے آں۔ تے سہاگے تے وی لئیے بنھ۔
سہاگا جی رہ گیا۔
آپاں لیاندیاں ہن 27، 28، پتا نئیں 26 کو۔
اچھا، اچھا، اچھا۔
گھٹ رہ جانیاں لچھن لگن۔
آ جانیاں پوریاں۔ ایہہ تے ادھا ای ادھا اجے سندا فندا ایدھر کھلوتا اے۔ ادھے تے آہ کھلوتے نیں اجے تے۔ اوہ تے ڈبیا پیا سی اودن تے۔
ہور کی اے؟
ہاں۔ اودن تے۔
مترو، پہلاں پرشاد کھوا لئیے سارے سندیاں نوں، فیر آپاں۔
ماحول چال اج تاں پورا بےبی۔
اج نئیں فیر ویکھی آ نا۔
اج کاچی۔
لو وی ایہنوں وی لگ گئی مترو۔ رہ گئے اپنے پورے پورے ای ہونے نیں، مینوں لچھن لگن ڈئے۔ لو جی۔
ایہہ بنھ تی۔ چھکو، چھکو۔
لو مترو، رہ گیا ٹلر کراہ۔ تے میرے حساب نال پورے پورے ای ہونے نیں۔
ہاں۔
باقی اجے بلٹ تے رہ گئی سچ۔ بلٹ تے لے کے گئے نیں۔
اچھا، درزی لگ گئے نیں اج۔
بلٹ درزی لگ کے گئے۔
ایہہ تے بنھ بھاویں تے۔
بیری نہ بندی ایتھے۔
ایتھے سائیڈ جیویں چ کڈھ کے، جیویں آہ سراخ چ کڈھ کے بنھ دو۔ ہاں، ٹھن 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 ٹھن۔ بس دو رہ گئے، آ جاؤ اودھر۔ آ جانے پورے پورے۔
تے کراہ۔ اک بلٹ رہ گئی اے نا۔
ہور؟
بلٹ تے وی۔
آہو، تن رہ گئے نیں، دو ایتھے تے اک بلٹ تے۔ آ جانا پورا۔
لو جی۔ چلو نبڑیا کم، تن ای رہ گئے نیں۔ پورا پورا ای آیا کم بنھ کے۔ اس توں بعد سندا تے ویسے اپنا موٹراں تے رہ گئیاں بس بنھن والیاں۔
اسے کیا کہا؟ چلو جی، نبڑ گیا جی، واہ جی۔
چلو مترو چلیے۔ ہن رہ گیا اپنا پکھا۔ تے ایہہ پکھا تے اوہ دوویں
ਹਾਂ, ਸਹੀ ਗਲ।
ਮਿੱਤਰੋ, ਰਗੜੀਆਂ ਰੁਗੜੀਆਂ ਤੇ ਬਾਬੇ ਦੀ ਮਿਹਰ ਨਾਲ ਸਾਰਿਆਂ ਨੂੰ ਬੰਨ੍ਹ ਬੁੰਨ੍ਹ ਦਿੱਤੀਆਂ ਹਨ। ਇਹਦੇ ਤੇ ਤੇ ਚਲੋ ਪੁਰਾਣੀ ਵੀ ਬੱਝੀ ਏ। ਐਤਕੀਂ ਮਿੱਤਰੋ ਆਪਣਾ ਵਾਹਿਗੁਰੂ ਦੀ ਮਿਹਰ ਨਾਲ ਸੁਪਰ ਸੀਡਰ ਵੀ, ਟਰੈਕਟਰ, ਪਰਮਾਤਮਾ ਐਵੇਂ ਹੀ ਸੱਚੇ ਪਾਤਸ਼ਾਹ ਵਾਧਾ ਕਰਦਾ ਰਹੇ। ਸਕੂਟਰੀ ਤੇ ਵੀ ਬੰਨ੍ਹਤੀ ਸੀ ਤੇ ਜਨਰੇਟਰ ਤੇ ਵੀ ਬੰਨ੍ਹਤੀ ਏ, ਇਹਦੇ ਤੇ ਵੀ। ਬਾਕੀ ਮਿੱਤਰੋ, ਤੁਹਾਨੂੰ ਵਿਖਾ ਹੀ ਦਿੱਤਾ ਸਾਰਾ A to Z। ਬਸ ਰਹਿ ਗਈ ਤੇ ਆਪਣੀ ਇਕੱਲੀ ਬੁਲਟ ਰਹਿ ਗਈ ਏ। ਉਹ ਡੈਡੀ ਲੈ ਕੇ ਗਏ ਨੇ ਸਵੇਰ ਦੇ। ਆਪਾਂ ਵੀ ਰਿਸ਼ਤੇਦਾਰੀ 'ਚ ਗਏ ਹਾਂ, ਅੱਜ ਹੀ ਆਏ ਹਾਂ 3-4 ਦਿਨਾਂ ਬਾਅਦ। ਬਾਕੀ ਇਹਦੇ ਤੇ ਮੋਨੋ ਫਿੱਟ ਕਰਨ ਵਾਲੀ ਏ। ਬਾਕੀ ਮੋਨੋ ਮੈਂ ਕਰਨਾ ਹੁਣੇ ਫਿੱਟ ਇਹਦੇ ਤੇ, ਉਹ ਵੀ ਮਿੱਤਰੋ ਮੈਂ ਤੁਹਾਨੂੰ ਵਿਖਾਨਾ ਵਾਂ। ਲਓ ਵੀ, ਇਹਨੂੰ ਵੀ ਇੱਕ ਵਾਰੀ ਧੋਣ ਵਾਲਾ, ਧੋ ਕੇ ਇਹਦੇ ਤੇ ਚਾਦਰ ਪਾ ਕੇ, ਚਾਦਰ ਸੋਰੀ ਕਹਿੰਨਾ, ਤਰਪਾਲ। ਤਰਪਾਲ ਵਾਲਾ ਵੀਰ ਆਖਣ ਡਿਆ ਸੀ ਵੀ ਘੱਟੋ ਘੱਟ ਵੀ ਭਾਜੀ ਮੇਰੇ ਲੱਗ ਜਾਣੇ ਨੇ 10-15 ਦਿਨ। ਉਹਨੂੰ ਵਿਚਾਰੇ ਨੂੰ ਕੋਈ ਐਮਰਜੈਂਸੀ ਪੈ ਗਈ ਏ ਕੋਈ, ਮਤਲਬ ਕਿ ਚਲੋ ਐਮਰਜੈਂਸੀ ਪੈਣ ਲੱਗਿਆਂ ਤੇ ਕਿਸੇ ਨੂੰ ਵੀ ਪੈ ਸਕਦੀ ਏ। ਬਾਕੀ ਮਿੱਤਰੋ ਰੱਖੜੀ ਰੁਖੜੀ ਉਹ ਪੱਖੇ ਤੇ ਰਹਿ ਗਈ ਇੱਕ ਇਹਦੇ ਤੇ, ਤੇ ਇਹਦੇ ਤੇ ਦੋਵਾਂ ਤੇ ਬੰਨ੍ਹ ਦਿੰਨੇ ਆਂ। ਬਾਕੀ ਸਾਰਿਆਂ ਸੰਦਿਆਂ ਦੇ ਮਿੱਤਰੋ ਗਈ ਏ ਬੰਨ੍ਹੀ। ਚਲੋ ਆਪਾਂ ਚੱਲਦੇ ਆਂ ਹੁਣ ਬਾਹਰ ਨੂੰ। ਆ ਵੀ ਇਹ ਜੁੱਸਾ, ਇਹ ਕਰੋ ਚੈੱਕ। ਆ ਨਜ਼ਾਰੇ ਮਿੱਤਰੋ ਕਿਧਰੇ ਨਹੀਂ ਲੱਭਣੇ। ਚੱਸ ਸਾਰੀ ਪੂਰੀ ਘੈਂਟ। ਚੱਲ ਇੱਧਰ ਫੜਾ ਬੈਟ।
ਓ ਮੈਨੂੰ ਤੇ ਖੇਡ ਲੈ।
ਉਹਦੇ ਫੋਟੋ ਖਿੱਚਣ ਵਾਸਤੇ ਫੜਾਇਆ ਸੀ। ਚੱਸ ਸਾਰੀ ਮਿੱਤਰੋ, ਚੱਸ। ਚੰਗਾ ਮਿੱਤਰੋ, ਮਿਲਨੇ ਆਂ। ਕਿੰਨੇ ਖੇਡਿਆ ਇਹ ਕ੍ਰਿਕਟ, ਦੱਸਿਓ ਜਰੂਰ। ਝੋਟਾ ਲੱਗਾ ਸਾਡਾ। ਫੀਲਡਿੰਗ ਆ ਵੀ ਮਿੱਤਰੋ ਲਾਈਨ ਚ। ਓਏ, ਉੱਥੇ ਖਲੋਵੋ ਦੋ ਜਣੇ। ਚੱਲ ਫੌਜੀ ਉੱਪਰ। ਪੈਲ ਇਹਦੀ ਏ, ਦੂਲ ਕਿਹਦੀ ਏ? ਤੇਰੀ। ਤਿਲ ਕਿਹਦੀ ਏ? ਤੇਰੀ। ਚੋਲ, ਪੰਜੋਲ, ਛੋਲ। ਹਾਂ, ਛੇਵੇਂ ਨੰਬਰ ਤੇਰੀ ਏ, ਸੱਤਵੀਂ। ਛੇ ਤੇ ਹੈ ਕੋਈ ਨੀ ਗਾ। ਸੱਤਵੀਂ ਤੇਰੀ, ਪੰਜਵੀਂ ਏ ਨਾ? ਉਹ ਸੱਚ, ਪੰਜ ਤੇ ਨੰਬਰ ਹੀ ਕੋਈ ਨੀ ਸੀ। ਅੱਠਵੀਂ ਤੇ ਨੌ ਲਾਸਟ। ਲਓ ਬਈ, ਚੱਲ ਵੀ ਮੋਲੂ। ਓਏ, ਇੱਧਰ ਵੀ ਗਈ ਆਊਟ, ਇੱਧਰ ਗਲੀ ਗਲੀ ਦਾ ਨੋਟ ਆਊਟ ਏ ਬਸ। ਤੇ ਜਾਂ ਮੰਨ ਲਾ ਵੀ ਉਹ ਇੱਥੋਂ ਮਾਲਕ ਕੇ ਵਾੜੇ ਚ, ਮਤਲਬ ਕਿ ਮਾਲਕ ਦੇ ਘਰ ਦਾ ਕੋਈ ਨੀ ਆਊਟ, ਤੇ ਮਾਲਕ ਪਰਾਂ ਪਰਾਂ ਕੋਈ ਨੀ ਆਊਟ, ਆਹ ਘਰ ਵੀ ਆਊਟ, ਆਹ ਘਰ ਉਹ ਪਰਾਂ ਵੀ ਆਊਟ ਏ, ਉੱਡ ਕੇ ਗਈ ਤੇ ਮੰਨ। ਓਏ।
ਬੁਲਟ ਦੀ ਰਹਿ ਗਈ ਸੀ, ਬੁਲਟ ਹੁਣ ਆਈ ਏ। ਬੋਲਟ ਕੋ ਵੀ ਦਈਏ ਬਾਂਧ, ਨਿਬੜੇਗਾ ਕੰਮ ਇਸਕਾ ਵੀ। ਇਹਨੂੰ ਵੀ ਇੱਥੇ ਬੰਨ੍ਹ ਦਿੰਦੇ ਆਂ। ਬਾਕੀ ਡਰਿਲ ਤੇ ਪੱਖਾ ਰਹਿ ਗਿਆ ਸੀ, ਉਹਨਾਂ ਜੋਗੀ ਵੀ ਬੰਨ੍ਹ ਦਈਏ। ਮਿੱਤਰੋ, ਇੱਕ ਰਹਿ ਗਿਆ ਪੱਖਾ ਤੇ ਇੱਕ ਡਰਿਲ। ਚਲੋ, ਚਾਹੇ ਯੂਜ਼ ਤੇ ਲੇਟ ਹੀ ਹੁੰਦੇ ਨੇ, ਪਰ ਫਿਰ ਵੀ ਸੰਦੇ ਆਪਣੇ ਨੇ, ਬੰਨ੍ਹਣੀ ਚਾਹੀਦੀ ਏ। ਆਹ ਵੇਖੋ, ਆਹ ਉਵੇਂ ਦੀ ਉਵੇਂ ਪਈ ਏ, ਇਹਨੂੰ ਲਿਆਵਾਂਗੇ ਯੂਜ਼ 'ਚ। ਆਹ ਕੀ ਏ? ਸਲਫਰ। ਇਹਨੂੰ ਵੀ ਬੰਨ੍ਹਤਾ ਮਿੱਤਰੋ ਤੇ ਡਰਿਲ ਨੂੰ ਵੀ ਬੰਨ੍ਹਤਾ। ਨਿਬੜਿਆ ਕੰਮ, ਚਲੋ ਜੀ। ਡਾਡਾ, ਨਿਬੜਿਆ ਕੰਮ, ਟਰੈਕਟਰ ਟਰੂਕਟਰ ਨੂੰ ਨਿਬੇੜਤਾ ਮਿੱਤਰੋ। ਸਵੇਰੇ ਮਾਰ ਕੇ ਆਵਾਂਗੇ ਪੈਲੀ 'ਚ ਗੇੜੇ, ਸਾਰੇ ਵਿਖਾਵਾਂਗੇ ਤੁਹਾਨੂੰ ਨਾਲੇ।